ਹੈਲੋ, ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਲੈ ਕੇ ਅੱਜ ਤੁਹਾਡੇ ਵਾਸਤੇ ਇੱਕ ਹੋਰ ਨਵਾਂ ਡਿਜ਼ਾਈਨ ਆਰੀ ਹੈਂਡ ਦਾ। ਬਹੁਤ ਸੋਹਣਾ ਜਿਹਾ ਡਿਜ਼ਾਈਨ ਹੈ, ਅਲੱਗ ਜਿਹਾ ਕੱਪੜਾ ਹੈ। ਕੱਪੜਾ ਦੇਖੋ ਜੀ ਕਿੰਨਾ ਸੋਹਣਾ ਹੈ, ਬਹੁਤ ਸੋਹਣਾ ਕੱਪੜਾ ਆਪਣਾ ਇਹ। ਦੇਖੋ, ਬਹੁਤ ਸੋਹਣਾ ਕਲਰ ਹੈ, ਲਾਈਟ ਜਿਹਾ ਕਲਰ ਹੈ, ਲਾਈਟ ਜਿਹਾ ਨਵੀਂ ਜੀ ਟਿਊਨ ਦਾ ਕੱਪੜਾ ਹੈਗਾ। ਤੇ ਇਸ ਤਰ੍ਹਾਂ ਆਪਾਂ ਇਹਦੇ ਤੇ ਕੀਤਾ ਹੋਇਆ ਆਰੀ ਪਲੱਸ ਹੈਂਡ ਦਾ। ਹੈਂਡ ਦਾ ਕੰਮ ਫੁੱਲ ਮਿਲੂਗਾ ਤੁਹਾਨੂੰ। ਦੇਖੋ, ਕੰਮ ਨੀਟ ਐਂਡ ਕਲੀਨ ਹੈ, ਬਹੁਤ ਸੋਹਣੀ ਚੀਜ਼ ਬਣ ਕੇ ਰੈਡੀ ਹੋਈ ਹੈ। ਮੋਤੀ ਦਾ ਕੰਮ ਹੈ, ਸਿੱਪੀ ਦਾ ਕੰਮ ਹੈ। ਦੇਖੋ ਜੀ, ਆਪਾਂ ਧਾਗਾ ਬਿਲਕੁਲ ਲਾਈਟ ਜਿਹਾ ਧਾਗਾ ਇਹ ਨਾ, ਜੇ ਤੁਸੀਂ ਇਹਨਾਂ ਫਲਾਵਰਾਂ ਨੂੰ ਇੱਥੇ ਲੈਣਾ ਚਾਹੁੰਦੇ ਹੋ ਤਾਂ ਨੀਚੇ ਵੀ ਲੈ ਸਕਦੇ ਹੋ। ਇੱਥੇ ਦੋ ਵੀ ਬਣ ਸਕਦੇ, ਇੱਕ ਇੱਕ ਇੱਥੇ ਹੀ ਪਵਾ ਦਿਆਂਗੇ ਆਪਾਂ, ਇੱਕ ਇੱਕ ਇੱਥੇ। ਇਸ ਤੋਂ ਵੀ ਥੋੜਾ ਹੈਵੀ ਬਣ ਜਾਊਗਾ, ਉਹ ਤੁਹਾਡੀ ਮਰਜ਼ੀ ਰਹੂ, ਕੁਝ ਘੱਟ ਕਰਨਾ, ਕੁਝ ਵੱਧ ਕਰਨਾ। ਇਹ ਗਲੇ ਤੱਕ ਜਾਂਦੇ ਨੇ। ਦੇਖੋ, ਲੈਂਥ ਦੇ ਹਿਸਾਬ ਨਾਲ ਇਹ ਆਪਾਂ ਕਲੀਆਂ ਪਾਈਆਂ ਹੋਈਆਂ ਨੇ, ਫਲਾਵਰ ਵੀ ਬਣਾਏ ਹੋਏ ਨੇ। ਘੇਰੇ ਤੇ ਆਪਾਂ ਨੇ ਬਹੁਤ ਸੋਹਣੀ ਬੇਲ ਦਿੱਤੀ ਹੋਈ ਹੈ ਹਲਕੀ ਜੀ, ਤੇ ਸੇਮ ਬੇਲ ਬਾਜੂ ਦੇ ਉੱਪਰ ਵੀ ਰਹੂਗੀ। ਦੇਖੋ, ਸੇਮ ਬੇਲ ਮੋਤੀ ਵਾਲੀ ਬਾਜੂ ਦੇ ਉੱਪਰ ਰਹੂਗੀ। ਬਹੁਤ ਸੋਹਣੀ ਚੀਜ਼ ਬਣ ਕੇ ਰੈਡੀ ਹੋਈ ਹੈ। ਤੇ ਦੁਪੱਟਾ ਆਪਾਂ ਇਹਦੇ ਨਾਲ ਦਿੱਤਾ ਹੋਇਆਗਾ ਹਾਫ ਚਨੌਨ ਦਾ, ਤੇ ਬਹੁਤ ਸੋਹਣਾ ਆਪਾਂ ਇਹਦੇ ਨਾਲ ਗੋਟਾ ਬਹੁਤ ਸੋਹਣਾ ਨਾਲ ਜੀ, ਬਿਲਕੁਲ ਨਾਲ ਮੈਚ ਕਰਦਾ ਗੋਟਾ, ਹਲਕਾ ਜਿਹਾ ਗੋਟਾ ਦਿੱਤਾ ਹੋਇਆ। ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਵਧੀਆ ਲੱਗਦੀ ਹੈ, ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਅਗਰ ਤੁਸੀਂ ਰੇਟ ਪੁੱਛਣਾ ਚਾਹੁੰਦੇ ਹੋ ਤਾਂ ਮੇਰੀ ਸ਼ਾਰਟ ਵੀਡੀਓ ਦੇ ਉੱਤੇ ਰੇਟ ਦਿੱਤਾ ਹੁੰਦਾ, ਸ਼ਾਰਟ ਵੀਡੀਓ ਦੇ ਉੱਤੇ, ਸੌਰੀ, ਮੇਰਾ ਨੰਬਰ ਦਿੱਤਾ ਹੁੰਦਾ, ਉਹ ਤੇ ਤੁਸੀਂ ਨੰਬਰ ਤੇ ਮੈਨੂੰ WhatsApp ਤੇ ਮੈਸੇਜ ਛੱਡ ਕੇ ਰੇਟ ਪੁੱਛ ਸਕਦੇ ਹੋ। ਅਜੇ ਤਾਂ ਇਹਨਾਂ ਦੀ ਆਪਾਂ ਪਰਚੀਆਂ ਵੀ ਨਹੀਂ ਪੱਟੀਆਂ। ਇੱਕ ਹੋਰ ਸੋਹਣਾ ਜਿਹਾ ਡਿਜ਼ਾਈਨ ਆ ਗਿਆ ਤੁਹਾਡੀ ਖਾਤਰ, ਬਹੁਤ ਸੋਹਣਾ ਜਿਹਾ। ਤੇ ਇਹ ਖਾਦੀ ਦਾ ਕੱਪੜਾ ਹੈ, ਬਹੁਤ ਸੋਹਣਾ ਖਾਦੀ ਦਾ ਕੱਪੜਾ ਇਹ, ਬਹੁਤ ਸੋਹਣਾ ਪਿਸਤਾ ਕਲਰ ਹੈ ਇਹ। ਬਹੁਤ ਸੋਹਣੀ ਚੀਜ਼ ਬਣ ਕੇ ਰੈਡੀ ਹੋਈ ਹੈ ਇਹ ਵੀ। ਇਹ ਵੀ ਤੁਸੀਂ ਬਣਵਾ ਸਕਦੇ ਹੋ। ਵਧੀਆ ਕਲਰ ਹੈ, ਵਧੀਆ ਡਿਜ਼ਾਈਨ ਹੈ। ਇਹ ਵੀ ਆਰੀ ਪਲੱਸ ਹੈਂਡ ਦਾ ਕੰਮ ਹੈ। ਬਹੁਤ ਸੋਹਣੀ ਚੀਜ਼ ਬਣਾਈ ਹੈ ਆਪਾਂ। ਤੇ ਇਹਦੇ ਨਾਲ ਵੀ ਆਪਾਂ ਦੇ ਬਾਜੂ ਦਾ ਕੰਮ ਵੀ ਬਹੁਤ ਹੈਵੀ ਦਿੱਤਾ ਹੈ। ਇਹਦੇ ਨਾਲ ਹੈਵੀ ਦਿੱਤਾ, ਜਿੱਦਾਂ ਆਪਾਂ ਘੇਰੇ ਤੇ ਦਿੱਤਾ ਹੋਇਆ ਨਾ, ਉਸੇ ਤਰ੍ਹਾਂ ਹੀ ਆਪਾਂ ਨੇ ਹੈਵੀ ਕੰਮ ਬਾਜੂ ਤੇ ਦਿੱਤਾ ਹੋਇਆ। ਦੇਖੋ, ਮੋਤੀ ਸਿੱਪੀ ਕਲਰ ਦੇਖੋ ਕਿੰਨਾ ਸੋਹਣਾ ਲਾਇਆ ਹੋਇਆ। ਸਾਰੇ ਸ਼ਰਟ ਤੇ ਬੂਟੀਆਂ ਰਹਿਣਗੀਆਂ, ਘੇਰੇ ਦੇ ਉੱਤੇ ਬੇਲ ਰਹੂਗੀ, ਇਸ ਤਰ੍ਹਾਂ ਗਲੇ ਦੇ ਤੱਕ ਬੂਟੀਆਂ ਆਉਣਗੀਆਂ ਤੇ ਇਸੇ ਤਰ੍ਹਾਂ ਹੀ ਕੰਮ ਆਪਾਂ ਨੇ ਬਾਜੂ ਦੇ ਉੱਤੇ ਦਿੱਤਾ ਹੋਇਆ। ਬਾਹਾਂ ਦੇ ਆਪਾਂ ਬੇਲ ਦਿੱਤੀ, ਜਿੱਦਾਂ ਆਪਾਂ ਘੇਰੇ ਤੇ ਬੇਲ ਦਿੱਤੀ, ਉਦਾਂ ਹੀ ਬਾਹਾਂ ਤੇ ਦਿੱਤੀ ਹੈ। ਸਫਾਈ ਆਪਣੀ ਫੁੱਲ ਹੋਊਗੀ, ਰੇਟ ਵੀ ਆਪਣਾ ਦੂਜਿਆਂ ਨਾਲੋਂ ਸਹੀ ਹੋਊਗਾ, ਕਿਉਂਕਿ ਆਪਾਂ ਘਰ ਤੋਂ ਕੰਮ ਕਰਦੇ ਹਾਂ। ਜਿਹੜੇ ਬੁਟੀਕਾਂ ਵਾਲੇ ਦੁਕਾਨਾਂ ਬਣਾਈਆਂ ਹੋਈਆਂ ਨੇ, ਉਹਨਾਂ ਨੂੰ ਆਪਦੀ ਦੁਕਾਨ ਦਾ, ਜਿਹੜੇ ਰੱਖੇ ਹੋਏ ਆ ਕਾਰੀਗਰ, ਸਾਰਿਆਂ ਦਾ ਹੀ ਕੱਢਣਾ ਪੈਂਦਾ। ਆਪਾਂ ਵੀ ਆਪਣਾ ਮਾਰਜਨ ਸਹੀ ਰੱਖਿਆ ਹੁੰਦਾ। ਤੇ ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ। ਇਸ ਤਰ੍ਹਾਂ ਆਪਾਂ ਨੇ ਰੱਖਿਆ ਹੋਇਆ ਇਹਦੇ ਨਾਲ ਬੰਬਰ ਦਾ ਦੁਪੱਟਾ, ਬਹੁਤ ਸੋਹਣਾ ਬੰਬਰ ਦਾ ਦੁਪੱਟਾ। ਜਿੰਨਾ ਭੈਣਾਂ ਨੂੰ ਪ੍ਰੋਬਲਮ ਹੁੰਦੀ ਹੈ ਨਾ ਵੀ ਸਾਡਾ ਦੁਪੱਟਾ ਸਿਰ ਤੇ ਨਹੀਂ ਖੜਦਾ, ਤੇ ਉਹ ਇਦਾਂ ਦਾ ਦੁਪੱਟਾ ਵਰਤ ਸਕਦੀਆਂ ਨੇ। ਤੇ ਆਪਾਂ ਇਹਦੇ ਨਾਲ ਗੁੰਮ ਲੈਸ ਲਾਈ ਹੋਈ ਹੈ। ਦੇਖੋ, ਬਹੁਤ ਸੋਹਣਾ ਜੀ ਕਲਰ ਦੀ ਲੇਸ ਦਿੱਤੀ ਹੋਈ ਹੈ, ਬਿਲਕੁਲ ਨਾਲ ਮਿਲਦੀ ਲੇਸ ਹੈ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਦਾ ਬਟਨ ਦਬਾ ਦਿਓ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੂਗਾ। ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਬਾਏ ਬਾਏ ਸਾਰਿਆਂ ਨੂੰ।